ਇਸ ਪਵਿੱਤਰ ਕਰੀਰ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਸਤਿ ਸ਼੍ਰੀ ਅਕਾਲ ਜੀ, ਮੈਂ Husanpreet Dhimaan ਅੱਜ ਸ਼ੁਰੂ ਕਰਨ ਜਾ ਰਿਹਾ Vlog No ਇੱਕ ਸੌ ਅਠਾਈ। ਅੱਜ ਦੇ ਵਲੋਗ 'ਚ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸੋਹੀਆਣਾ ਸਾਹਿਬ ਦੇ, ਜਿਸ ਨੂੰ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਬਰਨਾਲਾ ਬਠਿੰਡਾ ਸੜਕ ਤੇ ਇਹ ਪਿੰਡ ਬਰਨਾਲਾ ਤੋਂ ਲਗਭਗ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਪਿੰਡ ਦੇ ਬਾਹਰ ਬਾਹਰ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਆਓ ਹੁਣ ਗੱਲ ਕਰਦੇ ਹਾਂ ਇਸ ਅਸਥਾਨ ਦੇ ਇਤਿਹਾਸ ਬਾਰੇ। ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਮਾਲਵੇ ਦੇ ਪ੍ਰਚਾਰ ਦੌਰੇ ਦੌਰਾਨ ਸੰਗਤਾਂ ਨੂੰ ਤਾਰਦੇ ਹੋਏ ਗੁਰਦੁਆਰਾ ਪੱਕਾ, ਫਿਰ ਗੁਰਦੁਆਰਾ ਕੱਚਾ ਵਾਲੇ ਅਸਥਾਨ ਤੋਂ ਹੁੰਦੇ ਹੋਏ ਗੁਰਦੁਆਰਾ ਅੜੀਸਰ ਸਾਹਿਬ ਵਾਲੇ ਅਸਥਾਨ ਤੇ ਪਹੁੰਚੇ। ਉੱਥੋਂ ਚਾਲੇ ਪਾਉਣ ਉਪਰੰਤ ਧੌਲੇ ਦੀ ਜੂਹ ਦੇ ਵਿੱਚ ਪ੍ਰਵੇਸ਼ ਕਰਨ ਲੱਗੇ ਤਾਂ ਗੁਰੂ ਸਾਹਿਬ ਦੇ ਘੋੜੇ ਨੇ ਅੱਗੇ ਜਾਣ ਤੇ ਅੜੀ ਕੀਤੀ। ਸੰਗਤਾਂ ਨੇ ਪੁੱਛਿਆ, ਮਹਾਰਾਜ ਘੋੜਾ ਅੱਗੇ ਨੂੰ ਕਿਉਂ ਨਹੀਂ ਜਾ ਰਿਹਾ? ਤਾਂ ਗੁਰੂ ਸਾਹਿਬ ਨੇ ਕਿਹਾ ਕਿ ਭਾਈ ਇੱਥੇ ਤੰਬਾਕੂ ਬੀਜਿਆ ਹੋਇਆ, ਇਸ ਕਰਕੇ ਘੋੜਾ ਅੱਗੇ ਨਹੀਂ ਜਾ ਰਿਹਾ। ਫੇਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਘੋੜੇ ਦੀ ਲਗਾਮ ਢਿੱਲੀ ਛੱਡ ਦਿੱਤੀ ਤਾਂ ਘੋੜਾ ਸੋਹੀਵਾਲ ਪਿੰਡ ਇਸ ਅਸਥਾਨ ਤੇ ਚੱਲ ਕੇ ਆ ਗਿਆ। ਸੋਹੀਵਾਲ ਕਹੇ ਤੈ ਨਾਮੋ ਉਤਰੇ ਤਾਹਾ ਸੁਚੇਤਾ ਕੀਨ। ਸੰਗਤ ਜੀ, ਜੇ ਕੋਈ ਸ਼ਬਦ ਉਚਾਰਦੇ ਸਮੇਂ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ। ਆ ਸਾਹਮਣੇ ਸੰਗਤ ਜੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਤੁਸੀਂ ਪੜ੍ਹ ਸਕਦੇ ਹੋ। ਬਾਕੀ ਸੰਗਤ ਜੀ, ਮੈਂ ਵੀ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਨਾਲ ਨਾਲ ਦੱਸ ਰਿਹਾ, ਕਿਰਪਾ ਕਰਕੇ ਵੀਡੀਓ ਨੂੰ ਪੂਰਾ ਵੇਖਿਓ। ਇਸ ਅਸਥਾਨ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਬਿਕਰਮੀ ਸੰਮਤ ਸਤਾਰਾਂ ਸੌ ਬਾਈ ਪੋਹ ਮਹੀਨੇ ਸੋਲਾਂ ਸੌ ਪੈਂਹਠ ਈਸਵੀ ਨੂੰ ਆਏ ਤੇ ਆਪਣੇ ਪਵਿੱਤਰ ਚਰਨਾਂ ਦੇ ਨਾਲ ਇਸ ਨਗਰ ਨੂੰ ਭਾਗ ਲਾਏ। ਉਸ ਸਮੇਂ ਇੱਥੇ ਇੱਕ ਛੱਪੜੀ ਹੁੰਦੀ ਸੀ ਤੇ ਇੱਕ ਕਰੀਰ ਦਾ ਰੁੱਖ, ਜਿਸ ਦੇ ਸੰਗਤ ਜੀ ਆਪ ਦਰਸ਼ਨ ਕਰ ਰਹੇ ਹੋ। ਅੱਜ ਵੀ ਇਹ ਕਰੀਰ ਦਾ ਰੁੱਖ ਹਰਿਆ ਭਰਿਆ ਹੈ। ਇਸ ਕਰੀਰ ਦੇ ਰੁੱਖ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਭਾਗਾਂ ਭਰੀ ਸੰਗਤ ਜੀ, ਆਪ ਵੀ ਕਰੋ ਇਸ ਪਵਿੱਤਰ ਕਰੀਰ ਦੇ ਦਰਸ਼ਨ ਤੇ ਆਪਣਾ ਜੀਵਨ ਸਫਲ ਬਣਾਓ। ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਵੱਲੋਂ ਹਦਾਇਤ ਹੈ ਕਿ ਇਸ ਕਰੀਰ ਦੇ ਨਾਲ ਕੋਈ ਵੀ ਖੰਮਣੀ ਨਹੀਂ ਬੰਨ੍ਹਣੀ, ਪਰ ਫੇਰ ਵੀ ਲੋਕ ਇਸ ਕਰੀਰ ਦੇ ਨਾਲ ਆ ਕੇ ਖੰਮਣੀ ਬੰਨ੍ਹ ਜਾਂਦੇ ਹਨ, ਜੋ ਕਿ ਇੱਕ ਅੰਧ ਵਿਸ਼ਵਾਸ ਹੈ, ਹੋਰ ਕੁਛ ਨਹੀਂ। ਸਾਡੇ ਗੁਰੂਆਂ ਨੇ ਸਾਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖਿਆ ਹੈ। ਜਦੋਂ ਮੈਂ ਇਸ ਕਰੀਰ ਦੇ ਰੁੱਖ ਦੇ ਕੋਲ ਗਿਆ ਤਾਂ ਇੱਕ ਮਾਈ ਨੇ ਆ ਕੇ ਇਸ ਕਰੀਰ ਦੇ ਰੁੱਖ ਤੋਂ ਖੰਮਣੀ ਖੋਲ੍ਹ ਦਿੱਤੀ। ਸੰਗਤ ਜੀ, ਜਦੋਂ ਮੈਂ ਮਾਈ ਤੋਂ ਖੰਮਣੀ ਖੋਲ੍ਹਣ ਦਾ ਕਾਰਨ ਪੁੱਛਿਆ ਤਾਂ ਮਾਈ ਨੇ ਕਿਹਾ ਕਿ ਜੋ ਵੀ ਇੱਥੋਂ ਖੰਮਣੀ ਖੋਲ੍ਹ ਕੇ ਲੈ ਕੇ ਜਾਂਦੇ ਹਨ, ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਅੰਧ ਵਿਸ਼ਵਾਸਾਂ ਦੇ ਵਿੱਚ ਅਸੀਂ ਫਸੇ ਪਏ ਹਾਂ। ਕੋਈ ਕਹਿੰਦਾ ਖੰਮਣੀ ਬੰਨ੍ਹ ਦਿਓ, ਕੋਈ ਕਹਿੰਦਾ ਖੰਮਣੀ ਖੋਲ੍ਹ ਕੇ ਲੈ ਜਾਓ।
ਵਾਹਿਗੁਰੂ ਇਹਨਾਂ ਵਹਿਮਾਂ ਭਰਮਾਂ ਤੋਂ ਬਚਾਵੇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਥੇ ਛੱਪੜੀ ਦੇ ਵਿੱਚ ਪੰਜ ਇਸ਼ਨਾਨਾ ਕੀਤਾ ਤੇ ਦੁਪਹਿਰਾ ਕੱਟਿਆ। ਆਓ ਸੰਗਤ ਜੀ, ਹੁਣ ਤੁਹਾਨੂੰ ਦਰਸ਼ਨ ਕਰਵਾਉਣੇ ਆ ਨਿਸ਼ਾਨ ਸਾਹਿਬ ਦੇ, ਜੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਦੇ ਵਿੱਚ ਇੱਥੇ ਸੁਸ਼ੋਭਿਤ ਹੈ। ਪਿੰਡ ਵਾਲਿਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੇਵਾ ਨਾ ਕੀਤੀ। ਗੁਰੂ ਜੀ ਨੇ ਪਿੰਡ ਦੇ ਕਿਸੇ ਬੰਦੇ ਤੋਂ ਪਿੰਡ ਦਾ ਨਾਮ ਪੁੱਛਿਆ ਤਾਂ ਪਤਾ ਲੱਗਿਆ ਕਿ ਇਸ ਪਿੰਡ ਨੂੰ ਸੋਹੀਵਾਲ ਕਹਿੰਦੇ ਹਨ। ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਚਨ ਕੀਤਾ ਕਿ ਨਾ ਸੋਹੀ ਨਾ ਮੋਹੀ, ਇਹ ਹੋਸੀ ਥੇਹੀ ਥੇਹੀ, ਇਹ ਹੋਸੀ ਮਿਰਗਾਂ ਦੀ ਠੇਹੀ। ਸੰਗਤ ਜੀ, ਜੇ ਕੋਈ ਸ਼ਬਦ ਉਚਾਰਦੇ ਸਮੇਂ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ। ਆਓ ਸੰਗਤ ਜੀ, ਹੁਣ ਤੁਹਾਨੂੰ ਲੈ ਕੇ ਜਾ ਰਹੇ ਹਾਂ ਪਵਿੱਤਰ ਤੇ ਪਾਵਨ ਸਰੋਵਰ ਦੇ ਵੱਲ। ਪੁਰਾਤਨ ਸਮੇਂ ਦੇ ਵਿੱਚ ਸੰਗਤ ਜੀ ਇਸ ਜਗ੍ਹਾ ਤੇ ਇੱਕ ਛੱਪੜੀ ਹੁੰਦੀ ਸੀ, ਜਿੱਥੇ ਹੁਣ ਇਹ ਸੁੰਦਰ ਸਰੋਵਰ ਬਣਿਆ ਹੋਇਆ। ਇਸੇ ਥਾਂ ਛੱਪੜੀ ਦੇ ਵਿੱਚ ਸੰਗਤ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆ ਕੇ ਪੰਜ ਇਸ਼ਨਾਨਾਂ ਕੀਤੀਆਂ ਸੀ। ਆਪ ਵੀ ਕਰੋ ਇਸ ਸਰੋਵਰ ਦੇ ਦਰਸ਼ਨ।
ਧੰਨ ਮਾਤਾ ਬਿਸ਼ਨੀ ਜੀ ਮਾਤਾ ਗੁਜਰ ਕੌਰ ਜੀ ਨੂੰ ਆਪਣੀ ਧੀ ਨੂੰ ਸਿੱਖਿਆ ਦਿੰਦੇ, ਧੀਏ ਤੂੰ ਆਪਣੇ ਪਤੀ ਨੂੰ ਪਰਮੇਸ਼ਰ ਸਮਝ। ਪਤੀ ਦੀ ਸੇਵਾ ਦੇ ਸਾਹਮਣੇ ਤੇਤੀ ਕਰੋੜ ਦੇਵਤੇ ਤੇ ਸੀ ਪ੍ਰਮਾਤਮਾ। ਤੇ ਹਰ ਸਿੱਖ ਦੀ ਧੀ ਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਕਿ ਆਪਣੇ ਪਤੀ ਨੂੰ ਪ੍ਰਮਾਤਮਾ ਜਾਣ।
ਜਿਸ ਬੰਦੇ ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪਿੰਡ ਦਾ ਨਾਮ ਪੁੱਛਿਆ ਸੀ ਤਾਂ ਉਸ ਬੰਦੇ ਤੋਂ ਪਿੰਡ ਵਾਲਿਆਂ ਨੂੰ ਪਤਾ ਚੱਲਿਆ ਕਿ ਗੁਰੂ ਜੀ ਨੇ ਪਿੰਡ ਨੂੰ ਥੇਹ ਹੋਣ ਦਾ ਬਚਨ ਕਰ ਦਿੱਤਾ। ਤਾਂ ਪਿੰਡ ਦੀ ਸੰਗਤ ਉਸੇ ਪੈਰੀਂ ਇੱਥੇ ਆਈ ਤੇ ਗੁਰੂ ਜੀ ਨੂੰ ਕਹਿਣ ਲੱਗੀ ਕਿ ਮਹਾਰਾਜ ਸਾਨੂੰ ਬਖਸ਼ ਦਿਓ, ਸਾਨੂੰ ਤੁਸੀਂ ਥੇਹ ਹੋਣ ਦੇ ਬਚਨ ਕੀਤੇ ਆ, ਕਿਰਪਾ ਕਰਕੇ ਤੁਸੀਂ ਆਪਣੇ ਬਚਨ ਵਾਪਸ ਲੈ ਲਵੋ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸੰਗਤਾਂ ਨੂੰ ਕਿਹਾ ਕਿ ਭਾਈ ਹੋਣਾ ਤਾਂ ਇਹ ਥੇਹ ਹੀ ਹੈ। ਸੰਗਤ ਜੀ, ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ। ਇੱਥੇ ਆਨੰਦ ਕਾਰਜ ਦੀ ਅੱਜ ਰਸਮ ਚੱਲ ਰਹੀ ਹੈ। ਪਿੰਡ ਵਾਲੇ ਗੁਰੂ ਸਾਹਿਬ ਜੀ ਵਾਸਤੇ ਅਨੇਕਾਂ ਭੇਟਾਵਾਂ ਹੀ ਲੈ ਕੇ ਆਏ ਸਨ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਹਮਣੇ ਛੱਪੜੀ ਦੇ ਵੱਲ ਇਸ਼ਾਰਾ ਕਰਕੇ ਕਿਹਾ ਕਿ ਜੋ ਵੀ ਸੰਗਤ ਇਸ ਛੱਪੜੀ ਦੇ ਵਿੱਚ ਇਸ਼ਨਾਨ ਕਰੇਗੀ, ਉਸ ਦੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਗੁਰਦੁਆਰਾ ਸਾਹਿਬ ਦੀ ਮੌਜੂਦਾ ਇਮਾਰਤ ਕਾਰ ਸੇਵਾ ਰਾਹੀਂ ਬਾਬਾ ਮੇਜਰ ਸਿੰਘ ਨੇ ਦੋ ਹਜ਼ਾਰ ਤਿੰਨ ਦੇ ਵਿੱਚ ਤਿਆਰ ਕਰਵਾਈ ਸੀ। ਲਗਭਗ ਚੌਂਤੀ ਕਨਾਲਾਂ ਦੇ ਵਿੱਚ ਦਰਬਾਰ ਹਾਲ, ਲੰਗਰ ਹਾਲ, ਸਰੋਵਰ ਅਤੇ ਤੇਰਾਂ ਰਿਹਾਇਸ਼ੀ ਕਮਰੇ ਬਣੇ ਹੋਏ ਹਨ। ਇਕਵੰਜਾ ਏਕੜ ਵਾਹੀ ਯੋਗ ਜ਼ਮੀਨ ਠੇਕੇ ਤੇ ਦਿੱਤੀ ਜਾਂਦੀ ਹੈ। ਉੱਨੀ ਸੌ ਅਠਾਸੀ ਦੇ ਵਿੱਚ ਇਹ ਗੁਰੂਧਾਮ ਸ਼੍ਰੋਮਣੀ ਕਮੇਟੀ ਦੀ ਸੇਵਾ ਸੰਭਾਲ ਦੇ ਵਿੱਚ ਆ ਗਿਆ।
ਗੁਰਦੁਆਰਾ ਐਕਟ ਦੀ ਧਾਰਾ ਸਤਾਸੀ ਦੇ ਅਧੀਨ ਇਹ ਇਸ ਦਾ ਪ੍ਰਬੰਧ ਕਰ ਰਹੀ ਹੈ। ਜੇ ਸਮਾਗਮਾਂ ਦੀ ਗੱਲ ਕਰੀਏ ਤਾਂ ਸੰਗਤ ਜੀ, ਇੱਥੇ ਸੰਗਤ ਜੀ ਹਰ ਮਹੀਨੇ ਮੱਸਿਆ ਤੇ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ ਹੈ। ਇਸ ਤੋਂ ਇਲਾਵਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਗਮਨ ਪੁਰਬ ਤੇ ਸਾਲਾਨਾ ਜੋੜ ਮੇਲਾ ਵੀ ਮਨਾਇਆ ਜਾਂਦਾ ਹੈ। ਇਹ ਹੈ ਸੰਗਤ ਜੀ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ। ਚੌਵੀ ਘੰਟੇ ਇਸ ਅਸਥਾਨ ਤੇ ਲੰਗਰ ਚੱਲਦਾ, ਕੋਈ ਵੀ ਸੰਗਤ ਇਸ ਗੁਰੂ ਘਰੋਂ ਭੁੱਖੀ ਨਹੀਂ ਜਾਂਦੀ। ਮੈਂ ਉਮੀਦ ਕਰਦਾ ਕਿ ਤੁਹਾਨੂੰ ਅੱਜ ਦਾ ਵਲੋਗ ਜ਼ਰੂਰ ਪਸੰਦ ਆਇਆ ਹੋਵੇਗਾ। ਇਸੇ ਤਰ੍ਹਾਂ ਦੇ ਹੋਰ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਤੁਸੀਂ ਮੇਰੇ ਚੈਨਲ Husanpreet Dhimaan ਨੂੰ subscribe ਕਰੋ ਦੋਸਤੋ।